ਫਰੀਦਾਬਾਦ ਤੋਂ ਖਬਰ ਸਾਹਮਣੇ ਆ ਰਹੀ ਹੈ, ਧੀ ਨੇ ਆਪਣੇ ਆਸ਼ਿਕ ਨਾਲ ਮਿਲ ਕੇ ਪਿਤਾ ਦਾ ਕਤਲ ਕਰਵਾ ਦਿੱਤਾ। ਤਾਂ ਧੀ ਤੇ ਪਿਤਾ ਦਾ ਰਿਸ਼ਤਾ ਬੜਾ ਅਣਮੁੱਲਾ ਮੰਨਿਆ ਜਾਂਦਾ ਹੈ, ਬੜਾ ਪਿਆਰਾ ਮੰਨਿਆ ਜਾਂਦਾ ਹੈ, ਪਰ ਇਹ ਰਿਸ਼ਤਾ ਤਾਰ-ਤਾਰ ਹੁੰਦਾ ਹੋਇਆ ਨਜ਼ਰ ਆਇਆ ਹੈ। ਧੀ ਨੇ ਆਪਣੇ ਆਸ਼ਿਕ ਨਾਲ ਮਿਲ ਕੇ ਪਿਤਾ ਦਾ ਕਤਲ ਕਰਵਾ ਦਿੱਤਾ ਹੈ ਔਰ ਜਦੋਂ ਕਤਲ ਕੀਤਾ ਗਿਆ ਤਾਂ ਉਸ ਤੋਂ ਬਾਅਦ ਪਿਤਾ ਦੀ ਜਿਹੜੀ ਲਾਸ਼ ਹੈ ਉਹ ਗੰਦੇ ਨਾਲੇ ਦੇ ਵਿੱਚ ਸੁੱਟ ਦਿੱਤੀ ਗਈ। ਤਾਂ ਇਸ ਵੇਲੇ ਦੀ ਖਬਰ ਸਾਹਮਣੇ ਆ ਰਹੀ ਹੈ, ਧੀ ਨੇ ਆਪਣੇ ਆਸ਼ਿਕ ਨਾਲ ਮਿਲ ਕੇ ਪਿਤਾ ਦਾ ਕਤਲ ਕਰਵਾ ਦਿੱਤਾ। ਪਚਵੰਜਾ ਸਾਲਾ ਪਿਤਾ ਦਾ ਕਤਲ ਕਰਵਾ ਦਿੱਤਾ ਔਰ ਹੈਰਾਨੀ ਵਾਲੀ ਗੱਲ ਇਹ ਹੈ ਕਿ ਜਿਨ੍ਹਾਂ ਨੇ ਇਹ ਕਤਲ ਕੀਤਾ ਉਹਨਾਂ ਨੇ ਪਚਵੰਜਾ ਸਾਲਾ ਵਿਅਕਤੀ ਦੀ ਜਿਹੜੀ ਲਾਸ਼ ਹੈ ਉਹ ਗੰਦੇ ਨਾਲੇ ਦੇ ਵਿੱਚ ਸੁੱਟ ਦਿੱਤੀ। ਪਰਿਵਾਰ ਨੇ ਹਾਲਾਂਕਿ ਇਸ ਬਾਰੇ ਪੁਲਿਸ ਨੂੰ ਇਤਲਾਹ ਵੀ ਦਿੱਤੀ ਸੀ ਕਿ ਉਹਨਾਂ ਦਾ ਜਿਹੜਾ ਘਰ ਦੇ ਵਿੱਚ ਪਿਤਾ ਹੈ ਉਹ ਗੁੰਮਸ਼ੁਦਾ ਹੋ ਗਿਆ, ਇਸ ਦੀ ਇਤਲਾਹ ਪੁਲਿਸ ਨੂੰ ਦਿੱਤੀ ਔਰ ਪੁਲਿਸ ਦੀ ਟੀਮ ਜਿਹੜੀ ਹੈ ਉਹ ਵਿਅਕਤੀ ਦੀ ਭਾਲ ਦੇ ਵਿੱਚ ਲੱਗ ਜਾਂਦੀ ਹੈ। ਪਰ ਜਦੋਂ ਲਾਸ਼ ਜਿਹੜੀ ਹੈ ਨਾਲੇ ਦੇ ਵਿੱਚ ਪਾਈ ਜਾਂਦੀ ਹੈ ਤਾਂ ਉਸ ਸਮੇਂ ਪੁਲਿਸ ਵੱਲੋਂ ਜਿਹੜੀ ਹੈ ਜਾਂਚ ਕੀਤੀ ਜਾਂਦੀ ਹੈ ਔਰ ਸਾਹਮਣੇ ਆਉਂਦਾ ਹੈ ਕਿ ਇਸ ਵਿਅਕਤੀ ਦਾ ਕਤਲ ਹੋਇਆ ਹੈ, ਕਿਉਂਕਿ ਪੁਲਿਸ ਦੇ ਅੜਿੱਕੇ ਦੋ ਜਣੇ ਚੜੇ ਨੇ ਔਰ ਪੁਲਿਸ ਨੇ ਇਹਨਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕਰਕੇ ਰਿਮਾਂਡ ਲਿਆ ਸੀ ਔਰ ਪੁੱਛਗਿੱਛ ਦੇ ਵਿੱਚ ਇਹ ਸਾਹਮਣੇ ਆਇਆ ਹੈ ਕਿ ਧੀ ਨੇ ਆਪਣੇ ਆਸ਼ਿਕ ਦੇ ਨਾਲ ਮਿਲ ਕੇ ਪਿਤਾ ਦਾ ਕਤਲ ਕਰਵਾ ਦਿੱਤਾ। ਹਾਲਾਂਕਿ ਗੁੰਮਸ਼ੁਦਾ ਦੀ ਇਤਲਾਹ ਜਿਹੜੀ ਹੈ ਉਹ ਸਤਾਈ ਜੂਨ ਨੂੰ ਪਰਿਵਾਰ ਨੇ ਪੁਲਿਸ ਨੂੰ ਦਿੱਤੀ ਸੀ ਔਰ ਉਸ ਤੋਂ ਬਾਅਦ ਪੁਲਿਸ ਦੀਆਂ ਟੀਮਾਂ ਵਿਅਕਤੀ ਦੀ ਭਾਲ ਦੇ ਵਿੱਚ ਲੱਗ ਜਾਂਦੀਆਂ ਨੇ। ਪਰ ਜਾਣਕਾਰੀ ਇਹ ਸਾਹਮਣੇ ਆ ਰਹੀ ਹੈ ਇਸ ਖਬਰ ਦੇ ਨਾਲ ਜੁੜੀ ਹੋਈ ਕਿ ਜਿਹੜੇ ਦੋ ਜਾਣੇ ਪੁਲਿਸ ਦੇ ਅੜਿੱਕੇ ਚੜੇ ਨੇ ਉਹਨਾਂ ਨੇ ਪੁੱਛਗਿੱਛ ਜਦੋਂ ਉਹਨਾਂ ਕੋਲੋਂ ਕੀਤੀ ਗਈ ਤਾਂ ਉਹਨਾਂ ਨੇ ਖੁਲਾਸਾ ਕੀਤਾ ਹੈ ਕਿ ਸੋਲਾਂ ਸਾਲਾਂ ਕੁੜੀ ਨੂੰ ਜਿਹੜਾ ਮੁੰਡਾ ਹੈ ਉਹ ਪਿਆਰ ਕਰਦਾ ਸੀ ਔਰ ਇਸ ਰਿਸ਼ਤੇ ਬਾਰੇ ਪਿਤਾ ਨੂੰ ਪਤਾ ਚੱਲ ਗਿਆ ਸੀ ਔਰ ਇਸ ਰਿਸ਼ਤੇ ਤੋਂ ਪਿਤਾ ਜਿਹੜਾ ਖੁਸ਼ ਨਹੀਂ ਸੀ ਔਰ ਇਸੇ ਦੇ ਚੱਲਦੇ ਇਹਨਾਂ ਨੇ ਪਲਾਨ ਘੜਿਆ ਔਰ ਤਿੰਨ ਜਣਿਆਂ ਨੇ ਪਲਾਨ ਘੜ ਕੇ ਇਸ ਤੋਂ ਬਾਅਦ ਪਿਤਾ ਦੀ ਪਿਤਾ ਦਾ ਕਤਲ ਕਰ ਦਿੱਤਾ। ਤਾਂ ਖਬਰ ਤੁਹਾਡੇ ਨਾਲ ਫਰੀਦਾਬਾਦ ਤੋਂ ਸਾਂਝੀ ਕਰ ਰਹੇ ਹਾਂ, ਜਿੱਥੇ ਧੀ ਨੇ ਆਪਣੇ ਆਸ਼ਿਕ ਨਾਲ ਮਿਲ ਕੇ ਪਚਵੰਜਾ ਸਾਲਾ ਪਿਤਾ ਦਾ ਕਤਲ ਕਰ ਦਿੱਤਾ ਔਰ rozana spokesman ਤੇ ਤੁਹਾਨੂੰ ਤਸਵੀਰਾਂ ਵੀ ਸਾਂਝੀਆਂ ਕਰ ਰਹੇ ਹਾਂ। ਇਹੋ ਉਹ ਮੁਲਜ਼ਮ ਨੇ ਜਿਨ੍ਹਾਂ ਨੇ ਇਹ ਕਬੂਲਿਆ ਹੈ ਪੁਲਿਸ ਦੀ ਕਸਟਡੀ ਦੇ ਵਿੱਚ ਕਿ ਅਸੀਂ ਹੀ ਇਸ ਨੂੰ ਮਾਰਿਆ ਹੈ ਔਰ ਮਾਰ ਕੇ ਇਸ ਦੀ ਜਿਹੜੀ ਲਾਸ਼ ਹੈ ਉਹ ਗੰਦੇ ਨਾਲੇ ਦੇ ਵਿੱਚ ਸੁੱਟ ਦਿੱਤੀ। ਇਸ ਮਾਮਲੇ ਦੇ ਨਾਲ ਪੁਲਿਸ ਦਾ ਕੀ ਕਹਿਣਾ, ਕੀ ਵੱਡੇ ਖੁਲਾਸੇ ਹੋਏ ਨੇ, ਆਓ ਤੁਹਾਨੂੰ ਸੁਣਾਉਂਦੇ ਹਾਂ।
सत्ताईस छः को S D M Nagar police station Faridabad के अंदर सत्ताईस जून को एक गुमशुदगी की एफ I R जो है वो दर्ज की गई थी। मुस्तकीम नाम का युवक जो था वो व्यक्ति गुमशुदा था। इस संदर्भ में एफ I R जो है वो दर्ज की गई थी दो सौ पैंसठ number S D M Nagar police station के अंदर। उसी संदर्भ में फर्दर जो इन्वेस्टिगेशन है आगे क्राइम ब्रांच डी एल एफ को की जो टीम है, इंस्पेक्टर अशोक जिसके इंचार्ज है, सब इंस्पेक्टर कमल चंद की टीम को ये जिम्मेवारी दी गई थी इस मैटर को इन्वेस्टिगेट करने के लिए। और इन्वेस्टिगेशन में ये चीज़ सामने आई कि जो व्यक्ति जो गुमशुदा था, जो लापता था, उसकी दो व्यक्तियों के द्वारा जो है वो हत्या कर दी गई है और उसकी सर में पत्थर मार करके उसकी हत्या करके और राहुल कॉलोनी के पास जो ड्रेन का काम जहाँ पे चल रहा था, जो नाले का काम चल रहा था, उसके अंदर उसको हत्या के बाद जो है डेड बॉडी को डिस्पोज ऑफ कर दिया गया था, दबा दिया गया था। उसी संदर्भ में दो आरोपियों को गिरफ्तार किया गया है, जिनमें से एक आरोपी जो है वो आदर्श नगर का रहने वाला है तथा दूसरा आरोपी जो है वो कुरैशीपुर का रहने वाला है। दोनों युवक जो हैं वो जवान ही हैं, एक की उम्र बाईस वर्ष है और एक की इक्कीस वर्ष है। एक इनमें से इलेक्ट्रीशियन का काम करता है तथा दूसरा जो है उसकी जो नाई का जो काम है वो करता है। और इसमें दोनों आरोपियों को गिरफ्तार करके कोर्ट में पेश किया जा रहा है और उनका रिमांड सीक किया जाएगा और ड्यूरिंग पुलिस रिमांड जो है इनसे गहनता से पूछताछ की जाएगी कि क्या मेन जो कारण थे जिसके तहत ये जो वारदात को अंजाम दिया गया।
ਫਰੀਦਾਬਾਦ ਤੋਂ ਖਬਰ ਸਾਹਮਣੇ ਆ ਰਹੀ ਹੈ, ਧੀ ਨੇ ਆਪਣੇ ਆਸ਼ਿਕ ਨਾਲ ਮਿਲ ਕੇ ਪਿਤਾ ਦਾ ਕਤਲ ਕਰਵਾ ਦਿੱਤਾ। ਤਾਂ ਧੀ ਤੇ ਪਿਤਾ ਦਾ ਰਿਸ਼ਤਾ ਬੜਾ ਅਣਮੁੱਲਾ ਮੰਨਿਆ ਜਾਂਦਾ ਹੈ, ਬੜਾ ਪਿਆਰਾ ਮੰਨਿਆ ਜਾਂਦਾ ਹੈ, ਪਰ ਇਹ ਰਿਸ਼ਤਾ ਤਾਰ-ਤਾਰ ਹੁੰਦਾ ਹੋਇਆ ਨਜ਼ਰ ਆਇਆ। ਧੀ ਨੇ ਆਪਣੇ ਆਸ਼ਿਕ ਨਾਲ ਮਿਲ ਕੇ ਪਿਤਾ ਦਾ ਕਤਲ ਕਰਵਾ ਦਿੱਤਾ ਹੈ ਔਰ ਜਦੋਂ ਕਤਲ ਕੀਤਾ ਗਿਆ ਤਾਂ ਉਸ ਤੋਂ ਬਾਅਦ ਪਿਤਾ ਦੀ ਜਿਹੜੀ ਲਾਸ਼ ਹੈ ਉਹ ਗੰਦੇ ਨਾਲੇ ਦੇ ਵਿੱਚ ਸੁੱਟ ਦਿੱਤੀ ਗਈ। ਤਾਂ ਇਸ ਵੇਲੇ ਦੀ ਖਬਰ ਸਾਹਮਣੇ ਆ ਰਹੀ ਹੈ, ਧੀ ਨੇ ਆਪਣੇ ਆਸ਼ਿਕ ਨਾਲ ਮਿਲ ਕੇ ਪਿਤਾ ਦਾ ਕਤਲ ਕਰਵਾ ਦਿੱਤਾ। ਪਚਵੰਜਾ ਸਾਲਾ ਪਿਤਾ ਦਾ ਕਤਲ ਕਰਵਾ ਦਿੱਤਾ ਔਰ ਹੈਰਾਨੀ ਵਾਲੀ ਗੱਲ ਇਹ ਹੈ ਕਿ ਜਿਨ੍ਹਾਂ ਨੇ ਇਹ ਕਤਲ ਕੀਤਾ ਉਹਨਾਂ ਨੇ ਪਚਵੰਜਾ ਸਾਲਾ ਵਿਅਕਤੀ ਦੀ ਜਿਹੜੀ ਲਾਸ਼ ਹੈ ਉਹ ਗੰਦੇ ਨਾਲੇ ਦੇ ਵਿੱਚ ਸੁੱਟ ਦਿੱਤੀ। ਪਰਿਵਾਰ ਨੇ ਹਾਲਾਂਕਿ ਇਸ ਬਾਰੇ ਪੁਲਿਸ ਨੂੰ ਇਤਲਾਹ ਵੀ ਦਿੱਤੀ ਸੀ ਕਿ ਉਹਨਾਂ ਦਾ ਜਿਹੜਾ ਘਰ ਦੇ ਵਿੱਚ ਪਿਤਾ ਹੈ ਉਹ ਗੁੰਮਸ਼ੁਦਾ ਹੋ ਗਿਆ, ਇਸ ਦੀ ਇਤਲਾਹ ਪੁਲਿਸ ਨੂੰ ਦਿੱਤੀ ਔਰ ਪੁਲਿਸ ਦੀ ਟੀਮ ਜਿਹੜੀ ਹੈ ਉਹ ਵਿਅਕਤੀ ਦੀ ਭਾਲ ਦੇ ਵਿੱਚ ਲੱਗ ਜਾਂਦੀ ਹੈ। ਪਰ ਜਦੋਂ ਲਾਸ਼ ਜਿਹੜੀ ਹੈ ਨਾਲੇ ਦੇ ਵਿੱਚ ਪਾਈ ਜਾਂਦੀ ਹੈ ਤਾਂ ਉਸ ਸਮੇਂ ਪੁਲਿਸ ਵੱਲੋਂ ਜਿਹੜੀ ਹੈ ਜਾਂਚ ਕੀਤੀ ਜਾਂਦੀ ਹੈ ਔਰ ਸਾਹਮਣੇ ਆਉਂਦਾ ਹੈ ਕਿ ਇਸ ਵਿਅਕਤੀ ਦਾ ਕਤਲ ਹੋਇਆ ਹੈ, ਕਿਉਂਕਿ ਪੁਲਿਸ ਦੇ ਅੜਿੱਕੇ ਦੋ ਜਣੇ ਚੜੇ ਨੇ ਔਰ ਪੁਲਿਸ ਨੇ ਇਹਨਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕਰਕੇ ਰਿਮਾਂਡ ਲਿਆ ਸੀ ਔਰ ਪੁੱਛਗਿੱਛ ਦੇ ਵਿੱਚ ਇਹ ਸਾਹਮਣੇ ਆਇਆ ਹੈ ਕਿ ਧੀ ਨੇ ਆਪਣੇ ਆਸ਼ਿਕ ਦੇ ਨਾਲ ਮਿਲ ਕੇ ਪਿਤਾ ਦਾ ਕਤਲ ਕਰਵਾ ਦਿੱਤਾ। ਹਾਲਾਂਕਿ ਗੁੰਮਸ਼ੁਦਾ ਦੀ ਇਤਲਾਹ ਜਿਹੜੀ ਹੈ ਉਹ ਸਤਾਈ ਜੂਨ ਨੂੰ ਪਰਿਵਾਰ ਨੇ ਪੁਲਿਸ ਨੂੰ ਦਿੱਤੀ ਸੀ ਔਰ ਉਸ ਤੋਂ ਬਾਅਦ ਪੁਲਿਸ ਦੀਆਂ ਟੀਮਾਂ ਵਿਅਕਤੀ ਦੀ ਭਾਲ ਦੇ ਵਿੱਚ ਲੱਗ ਜਾਂਦੀਆਂ ਨੇ। ਪਰ ਜਾਣਕਾਰੀ ਇਹ ਸਾਹਮਣੇ ਆ ਰਹੀ ਹੈ ਇਸ ਖਬਰ ਦੇ ਨਾਲ ਜੁੜੀ ਹੋਈ ਕਿ ਜਿਹੜੇ ਦੋ ਜਾਣੇ ਪੁਲਿਸ ਦੇ ਅੜਿੱਕੇ ਚੜੇ ਨੇ ਉਹਨਾਂ ਨੇ ਪੁੱਛਗਿੱਛ ਜਦੋਂ ਉਹਨਾਂ ਕੋਲੋਂ ਕੀਤੀ ਗਈ ਤਾਂ ਉਹਨਾਂ ਨੇ ਖੁਲਾਸਾ ਕੀਤਾ ਹੈ ਕਿ ਸੋਲਾਂ ਸਾਲਾਂ ਕੁੜੀ ਨੂੰ ਜਿਹੜਾ ਮੁੰਡਾ ਹੈ ਉਹ ਪਿਆਰ ਕਰਦਾ ਸੀ ਔਰ ਇਸ ਰਿਸ਼ਤੇ ਬਾਰੇ ਪਿਤਾ ਨੂੰ ਪਤਾ ਚੱਲ ਗਿਆ ਸੀ ਔਰ ਇਸ ਰਿਸ਼ਤੇ ਤੋਂ ਪਿਤਾ ਜਿਹੜਾ ਖੁਸ਼ ਨਹੀਂ ਸੀ ਔਰ ਇਸੇ ਦੇ ਚੱਲਦੇ ਇਹਨਾਂ ਨੇ ਪਲਾਨ ਘੜਿਆ ਔਰ ਤਿੰਨ ਜਣਿਆਂ ਨੇ ਪਲਾਨ ਘੜ ਕੇ ਇਸ ਤੋਂ ਬਾਅਦ ਪਿਤਾ ਦੀ ਪਿਤਾ ਦਾ ਕਤਲ ਕਰ ਦਿੱਤਾ। ਤਾਂ ਖਬਰ ਤੁਹਾਡੇ ਨਾਲ ਫਰੀਦਾਬਾਦ ਤੋਂ ਸਾਂਝੀ ਕਰ ਰਹੇ ਹਾਂ, ਜਿੱਥੇ ਧੀ ਨੇ ਆਪਣੇ ਆਸ਼ਿਕ ਨਾਲ ਮਿਲ ਕੇ ਪਚਵੰਜਾ ਸਾਲਾ ਪਿਤਾ ਦਾ ਕਤਲ ਕਰ ਦਿੱਤਾ ਔਰ Rozana Spokesman ਤੇ ਤੁਹਾਨੂੰ ਤਸਵੀਰਾਂ ਵੀ ਸਾਂਝੀਆਂ ਕਰ ਰਹੇ ਹਾਂ। ਇਹੋ ਉਹ ਮੁਲਜ਼ਮ ਨੇ ਜਿਨ੍ਹਾਂ ਨੇ ਇਹ ਕਬੂਲਿਆ ਹੈ ਪੁਲਿਸ ਦੀ ਕਸਟਡੀ ਦੇ ਵਿੱਚ ਕਿ ਅਸੀਂ ਹੀ ਇਸ ਨੂੰ ਮਾਰਿਆ ਹੈ ਔਰ ਮਾਰ ਕੇ ਇਸ ਦੀ ਜਿਹੜੀ ਲਾਸ਼ ਹੈ ਉਹ ਗੰਦੇ ਨਾਲੇ ਦੇ ਵਿੱਚ ਸੁੱਟ ਦਿੱਤੀ। ਇਸ ਮਾਮਲੇ ਦੇ ਨਾਲ ਪੁਲਿਸ ਦਾ ਕੀ ਕਹਿਣਾ, ਕੀ ਵੱਡੇ ਖੁਲਾਸੇ ਹੋਏ ਨੇ, ਆਓ ਤੁਹਾਨੂੰ ਸੁਣਾਉਂਦੇ ਹਾਂ।